ਸ਼ੁਰੂ ਹੋ ਗਏ ਬਾਹਰ ਆ ਅੱਜ ਪੂਰੇ ਪਿੰਡ ਦੇ ਵਿੱਚ ਦੀਵਾਲੀ ਵਰਗਾ ਮਾਹੌਲ ਹੈਗਾ ਵਾ।
ਵੇਖੋ ਜੀ, ਬੜੀ ਮਨ ਨੂੰ ਖੁਸ਼ੀ ਹੋਈ ਹੈਗੀ ਵੀ ਜੋ ਅਸੀਂ ਉਮੀਦ ਰੱਖੀ ਸੀ ਪਰਮਾਤਮਾ ਸਾਨੂੰ ਚਲੋ ਸਿਲਵਰ ਮੈਡਲ ਜਾਂ ਗੋਲਡ ਮੈਡਲ ਦੇ ਸਾਡਾ ਸੁਪਨਾ ਸੀਗਾ ਸਾਡਾ, ਚਲੋ ਉਹ ਤੇ ਨਹੀਂ ਪੂਰਾ ਹੋ ਸਕਿਆ, ਪਰ ਆਹ ਸਾਡੇ ਵਾਸਤੇ ਗੋਲਡ ਮੈਡਲ ਹੀ ਹੈਗਾ। ਪਰਮਾਤਮਾ ਨੇ ਸਾਡੇ ਝੋਲੀ ਜਿਹੜੀ ਹੈ ਖਾਲੀ ਨਹੀਂ ਘੱਲੀ, ਬੱਚਿਆਂ ਦੀ ਭਰ ਕੇ ਘੱਲੀ ਹੈਗੀ। ਅਸੀਂ ਉਸ ਪਰਮਾਤਮਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਚਲੋ ਬੱਚਿਆਂ ਨੂੰ ਬੜਾ ਹਾਰਡ ਵਰਕ ਸੀਗਾ, ਮੁਕਾਬਲਾ ਬੜਾ ਟਫ ਸੀਗਾ ਤੇ ਚਲੋ ਬੱਚਿਆਂ ਨੇ ਮੈਚ ਜਿੱਤਿਆ। ਉਹਨਾਂ ਦੀਆਂ ਵੀ ਜਿਹੜੀਆਂ ਮਨ ਦੀਆਂ ਖੁਸ਼ੀਆਂ ਹੁਣ ਸੰਭਾਲੀਆਂ ਨਹੀਂ ਜਾ ਰਹੀਆਂ ਹੋਣੀਆਂ। ਉਹ ਵੀ ਗਰਾਊਂਡ 'ਚ ਹੀ ਭੰਗੜੇ ਪਾਉਣ ਡਏ ਆ, ਕੋਚ ਭੰਗੜੇ ਪਾਉਣ ਡਏ ਆ, ਸਾਡੇ ਰਿਸ਼ਤੇਦਾਰ ਭੈਣ ਭਰਾ ਸਾਰੇ ਭੰਗੜੇ ਪਾਉਣ ਡਏ ਹੈਗੇ। ਬੜੀ ਖੁਸ਼ੀ।
ਸਵਾਗਤ ਕਿਵੇਂ ਕਰੋਗੇ ਬੱਚਿਆਂ ਦਾ ਵਾਪਸ ਆਉਣਾ ਜੀ?
ਵੇਖੋ, ਸਵਾਗਤ ਅਸੀਂ ਪੂਰਾ ਕਰਾਂਗੇ ਜੀ। ਪੂਰੇ ਭਾਰਤ ਨੇ ਸਵਾਗਤ ਕਰਨਾ, ਅਸੀਂ ਇਕੱਲਿਆਂ ਨਹੀਂ ਕਰਨਾ, ਪੂਰੇ ਇੰਡੀਆ ਨੇ ਸਵਾਗਤ ਕਰਨਾ ਹੈਗਾ। ਇੱਥੇ ਉਹਨਾਂ ਦਾ ਦਿੱਲੀ ਵੀ ਸਵਾਗਤ ਹੋਊਗਾ, ਏਅਰਪੋਰਟ 'ਤੇ ਹੋਊਗਾ, ਫਿਰ ਇੱਥੇ ਘਰੇ ਆ ਕੇ ਪੂਰਾ ਕਰਾਂਗੇ। ਭੈਣ ਭਰਾ ਪੂਰੇ ਰਿਸ਼ਤੇਦਾਰ ਸਾਰੇ ਇਸ ਘਰ ਆਉਣਗੇ, ਸਾਰਾ ਪੂਰਾ ਸਵਾਗਤ ਕਰਾਂਗੇ।
ਬਾਪੂ ਜੀ ਨਾਲ, ਬਾਪੂ ਜੀ, ਦੀਵਾਲੀ ਵਰਗਾ ਮਾਹੌਲ ਪੂਰਾ ਵਾ, ਖੁਸ਼ੀਆਂ ਪੂਰੀਆਂ ਲੱਡੂ ਖਵਾਏ ਜਾ ਰਹੇ, ਪਟਾਕੇ ਚਲਾਏ ਜਾ ਰਹੇ।
ਬਹੁਤ ਵਧੀਆ ਮਹਿਸੂਸ ਹੋ ਰਿਹਾ, ਬਹੁਤ ਖੁਸ਼ੀ ਆ ਪੂਰੇ ਪਰਿਵਾਰ ਨੂੰ, ਪੂਰੇ ਨਗਰ ਵਾਸੀਆਂ ਨੂੰ। ਬਹੁਤ ਵਧੀਆ ਬੱਚਿਆਂ ਨੇ ਕੀਤਾ ਵਾ। ਚਲੋ।
ਬੱਚੇ ਇੰਨੀ ਦੇਰ ਪੈਰਿਸ ਰਹੇ ਆ ਜੀ, ਹੁਣ ਜਦੋਂ ਵਾਪਸ ਆਉਣਾ ਵਾ ਸਭ ਤੋਂ ਪਹਿਲਾਂ ਉਹਨਾਂ ਨੂੰ ਕੀ ਬਣਾ ਕੇ ਖਵਾਓਗੇ? ਕਿਹੜੀ ਉਹਦੀ ਫੇਵਰੇਟ ਸਬਜ਼ੀ ਹੈ?
ਫੇਵਰੇਟ ਸਬਜ਼ੀ ਤੇ ਉਹਦੀ ਕਰੇਲੇ, ਭਿੰਡੀ, ਬਸ ਇਹੋ ਹੀ ਆ। ਹਾਂ।
ਸਵਾਗਤ ਕਿਵੇਂ ਕਰੋਗੇ ਬੱਚਿਆਂ ਦਾ?
ਸਵਾਗਤ ਬਹੁਤ ਵਧੀਆ ਕਰਾਂਗੇ, ਜਿਸ ਤਰ੍ਹਾਂ ਅੱਗੇ ਕਰੀਦਾ ਉਸੇ ਤਰ੍ਹਾਂ ਹੀ, ਉਸ ਤੋਂ ਵੀ ਵਧੀਆ ਕਰਾਂਗੇ।